ਇਸ ਵੀਡੀਓ ਤੇ ਜਿੱਥੇ ਗੱਡੀ ਦੇ ਸਨਰੂਫ ਦੇ ਵਿੱਚੋਂ ਨਿਕਲ ਕੇ ਬੱਚੇ ਸਟੰਟ ਕਰ ਰਹੇ ਸਨ ਜੋ ਕਿ ਇਹਨਾਂ ਨੂੰ ਕਾਫੀ ਮਹਿੰਗਾ ਪੈ ਗਿਆ। ਦਰਅਸਲ ਵੀਡੀਓ ਨੂੰ راہਗਿਰ ਦੇ ਵੱਲੋਂ ਪੁਲਿਸ ਨੂੰ ਭੇਜ ਦਿੱਤਾ ਜਾਂਦਾ ਹੈ ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀਡੀਓ ਦੇ ਆਧਾਰ ਤੇ ਗੱਡੀ ਦੇ ਨੰਬਰ ਤੇ ਚਾਲਕ ਦੀ ਡਿਟੇਲ ਨੂੰ ਟ੍ਰੇਸ ਕੀਤਾ ਗਿਆ ਤੇ ਚਲਾਨ ਕਰ ਦਿੱਤਾ ਗਿਆ। ਜਲੰਧਰ ਦੇ ਵਿੱਚ ਨੈਸ਼ਨਲ ਹਾਈਵੇ ਤੇ ਇੱਕ ਗੱਡੀ ਦੇ ਵਿੱਚ ਦੋ ਬੱਚੇ ਸਨਰੂਫ ਤੋਂ ਬਾਹਰ ਨਿਕਲ ਕੇ ਸਟੰਟ ਬਾਜ਼ੀ ਕਰ ਰਹੇ ਸਨ ਤੇ ਜਿਵੇਂ ਹੀ ਇਹ ਵੀਡੀਓ ਪੁਲਿਸ ਤੱਕ ਪਹੁੰਚੀ ਹੈ ਤਾਂ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਇੰਸਪੈਕਟਰ ਦਾਇਆ ਕਹਿਣਾ ਹੈ ਕਿ ਉੱਚ ਅਧਿਕਾਰੀਆਂ ਦੇ ذریعے ਉਹਨਾਂ ਦੇ ਕੋਲ ਇਹ ਵੀਡੀਓ ਪਹੁੰਚਦੀ ਹੈ ਕਿ ਪੁਲਿਸ ਕਮਿਸ਼ਨਰ ਦਾ ਇਲਾਕਾ ਜਿਸ ਦੇ ਵਿੱਚ ਪੈਂਦਾ ਨੈਸ਼ਨਲ ਹਾਈਵੇ ਜਿੱਥੇ ਗੱਡੀ ਦੇ ਸਨਰੂਫ ਖੋਲ ਕੇ ਦੋ ਬੱਚੇ ਬਾਹਰ ਨਿਕਲ ਕੇ ਸਟੰਟ ਕਰਦੇ ਨਜ਼ਰ ਆਏ ਜਿਸ ਤੋਂ ਬਾਅਦ ਜਿਵੇਂ ਹੀ ਟੈਕਨੀਕਲ ਤਰੀਕੇ ਨਾਲ ਡਿਟੇਲਸ ਨੂੰ ਟ੍ਰੇਸ ਕੀਤਾ ਗਿਆ ਤਾਂ ਇਸ ਤੋਂ ਬਾਅਦ ਮੌਕੇ ਤੇ ਚਾਲਕ ਨੂੰ ਬੁਲਾ ਕੇ ਗਲਤੀ ਦਾ ਅਹਿਸਾਸ ਕਰਵਾਇਆ ਗਿਆ ਤੇ ਚਲਾਨ ਕੀਤਾ ਗਿਆ ਤੇ ਨਾਲ ਹੀ ਅੱਗੇ ਤੋਂ ਅਜਿਹਾ ਨਾ ਕਰਨ ਦੀ ਵਿੱਚ ਧਾਂਕਨੀ ਦਿੱਤੀ ਗਈ ਹੈ ਤੁਸੀਂ ਇਹ ਗੱਡੀ ਤੁਹਾਨੂੰ ਡਰਾਈਵ ਕਰ ਰਹੇ ਹੋ ਨੂੰ ਪਤਾ ਕੱਲ ਬੱਚੇ ਆਪਣੇ ਸੰਪੂਰਕ ਕੋਲ ਦੇ ਆਪਣੇ ਬਾਹਰ ਨਿਕਲੇ ਹੋਏ ਸੀ ਹਾਂਜੀ ਬਿਲਕੁਲ ਤੁਮ ਨਹੀਂ ਸਿਆਣੇ ਹੋ ਜਾਂਦੀ ਕਿ ਕੈਜੂਅਲਟੀ ਹੋ ਜਾਂਦੀ ਜੇ ਬੱਚਾ ਉਸ ਤੋਂ ਫਿਰਦਾ ਦਾ ਤਾਂ ਇਹ ਲਾਪਰ ਤੁਹਾਡੀ ਬਹੁਤ ਵੱਡੀ ਹੈ ਸਾਡੀ ਗਲਤੀ ਤੁਹਾਨੂੰ ਬੜਾ ਬੰਦੇ ਜਿੱਦ ਕਰਦੇ ਸੀ ਪਰ ਆਜਾ ਡਰਾਈਵਰ ਦੀ ਗਲਤੀ ਹੋ ਗਈ ਅਸ਼ਾਗਰ ਨਹੀਂ ਡਰਾਈਵਰ ਹੀ ਤੁਹਾਡਾ ਫਰਜ਼ ਬੰਦਾ ਹੈ ਕਿ ਉਹ ਸੰਪੂਰਕ ਨੂੰ ਲੰਗ ਕਰਕੇ ਸਹੀ ਜਗ੍ਹਾ ਤੇ ਰੰਗ ਕਰਾਏਗੀ ਜੇ ਉਹ ਸਾਰਾ ਕੰਮ ਨਹੀਂ ਕਰਾਏਗੀ ਇਹ ਬੱਚੇ ਆਪਣੇ ਜੀਸੀ ਬਣ ਹੋਰ ਆ ਜਾਂਦੇ ਹੈ ਉਸ ਬਾਅਦ ਕਿਉਂ ਸੌਰੀ ਜੀ ਮੈਂ ਗਲਤੀ ਕਰਾਨ ਕੀਤਾ ਕੱਲ ਤੁਹਾਡੀ ਜਿਹੜੀ ਆ ਲੱਗੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਹੈ ਉਹਦੇ ਉੱਤੇ ਤੁਹਾਡਾ ਮੰਗਿਆ ਸਾਰਾ ਹੈ ਅੱਗੇ ਤੇ ਗਲਤੀ ਨਾ ਹੋਵੇ ਸੌਰੀ ਸੌਰੀ ਅੱਗੇ ਤੋਂ ਨਹੀਂ ਹੋਵੇ ਬੱਚਿਆਂ ਨੂੰ ਬਿਜਲੀ ਦਾ ਬਾਰ ਨਹੀਂ ਨਿਕਲਾਨੀ ਆ ਦਵਾਰ ਨਹੀਂ ਨਿਕਲਾਨੀ ਠੀਕ ਹੈ ਆਪਣਾ ਰਾਮ ਨਾਰਾਇਣਦਰ ਬੈਠਣਾ ਮੈਂ ਕਿਤੇ ਬਾਹਰ ਨਹੀਂ ਨਿਕਲਣਾ ਬਸ ਕੂਚੇ ਨਿਕਲਣਾ ਇਹ ਗੱਲ ਕੋਈ ਕਿਤੇ ਨਹੀਂ